ਪੈ ਰਹੀਆਂ ਨੇ। ਮਨੀ ਧੂੜ ਅਗਲੇ ਰਾਉਂਡ ਦੀਆਂ ਟਾਈਆਂ ਪਾ ਰਹੇ ਨੇ। ਅੱਠ ਨੌਂ ਮਾਰਚ ਨੂੰ ਭੂਤਗੜ੍ਹ, ਇੱਥੋਂ ਗਵਾਂਢੀ ਪਿੰਡ ਹੈ, ਕਬੱਡੀ ਦਾ ਟੂਰਨਾਮੈਂਟ ਹੋਵੇਗਾ।
ਰਸ਼ਮੀਤ
ਬੰਟੀ ਕਲੇਰ ਵੱਲੋਂ ਸੱਦੇ ਹੈ।
ਰਸ਼ਮੀਤ ਪਰਚੀਆਂ ਚੱਕੂਗਾ। ਸੈਮੀਫਾਈਨਲ ਮੈਚਾਂ ਦੀਆਂ ਪਰਚੀਆਂ ਜਿਹੜੀਆਂ ਉਹ ਮੇਰੇ ਵੀਰੋ, ਇਹ ਮੇਰਾ ਖਿਆਲ ਆ ਵੀ ਪਹਿਲੀ ਵਾਰੀ ਹੋਇਆ ਹੋਣਾ ਯਾਰ ਵੀ ਸਾਢੇ ਪੰਜ ਵਜੇ ਜਿਹੜੇ ਸੈਮੀਫਾਈਨਲ ਹੈ।
ਸਾਢੇ ਪੰਜ ਵਜੇ ਸੈਮੀਫਾਈਨਲ ਮੈਚ ਸ਼ੁਰੂ ਹੋ ਗਏ।
ਪਹਿਲਾ ਸੈਮੀਫਾਈਨਲ, ਕੀ ਬਾਤ ਹੈ, ਕੀ ਬਾਤ ਹੈ। ਪਹਿਲਾ ਸੈਮੀਫਾਈਨਲ ਦਿੜਬਾ ਮੰਡੀ ਤੇ ਬੋਪਰ, ਜੇਤੂ ਤੇ ਸ਼ਕਰਪੁਰ।
ਜੇਤੂ ਤੇ ਸ਼ਕਰਪੁਰ, ਕਿਆ ਬਾਤ ਹੈ।
ਟਾਈਆਂ ਵੀ ਰਸ਼ਮੀਤ ਨੇ ਚੱਕੀਆਂ।
ਮੇਰੇ ਖਿਆਲ ਦੇ ਵਿੱਚ ਰੁਪਿੰਦਰ, ਪਿੰਡਾਂ ਦੀ ਦੂਰੀ ਓਨੀ ਓਨੀ ਹੋਣੀ ਹੈ।
ਬਈ ਦਰਸ਼ਕ ਵੀਰੋ, ਅੱਜ ਖੁਸ਼ ਹੋ ਤੁਸੀਂ ਸਾਰੇ? ਉਹ ਜੇ ਕੋਈ ਕਮੀ ਰਹਿ ਗਈ ਤਾਂ ਦੱਸ ਦਿਓ, ਅਗਲੇ ਸਾਲ ਕੱਢ ਦਿਆਂਗੇ ਮੇਰੇ ਪੰਜਾਬੀ ਵੀਰਿਓ। ਇਹ ਤੁਹਾਡਾ ਪਿਆਰ ਹੈ। ਇੱਕ ਵਾਰੀ ਦੱਸਿਓ ਵੀ Bittu ਦੁਗਾਲ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਇਹ ਸਤਿਕਾਰ ਹੈ, ਇਹ ਪਿਆਰ ਹੈ। ਅੱਜ ਰਸ਼ਮੀਤ ਪੁੱਜਿਆ ਹੋਇਆ ਹੈ ਮੇਰੇ ਵੀਰੋ, ਇਹ ਫਰਜ਼ੰਦ ਹੈ, ਇੱਕੋ ਇੱਕ ਨਿਸ਼ਾਨੀ Bittu ਦੁਗਾਲ ਦੀ ਸਾਡੇ ਕੋਲ ਹੈ। ਔਰ ਮੇਰੇ ਵੀਰੋ, ਮਾਣ ਹੈ ਸਾਨੂੰ, ਅੱਜ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਵੀ ਕੀਤਾ ਜਾਣਾ ਹੈ। ਸਤਪਾਲ ਖੰਡਿਆਲ ਜੀ ਤੇ ਅਮਰੀਕ ਖੋਸਾ ਕੋਟਲਾ ਜੀ ਸਾਡੇ ਵੀਰ ਆਉਣਗੇ।
ਚੋਟੀ ਦਾ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਉੱਨੀ ਫਰਵਰੀ ਘੱਗੇ ਦੇ ਵਿੱਚ ਆ। ਅਮਨ ਘੱਗੇ ਵਾਲਾ, ਗੁਰੀ ਘੱਗੇ ਵਾਲਾ ਦੱਸ ਰਹੇ ਨੇ ਵੀ ਪੱਲੇਦਾਰਾਂ ਦੇ ਮੁਕਾਬਲੇ ਹੋਣਗੇ ਲੋਡ ਐਂਡ ਅਨਲੋਡ ਦੇ ਨਾਲ। ਲੜਕੀਆਂ ਦਾ ਪੰਜਾਬ ਹਰਿਆਣੇ ਦਾ ਸ਼ੋਅ ਮੈਚ ਹੋਵੇਗਾ। ਮਨਜਿੰਦਰ ਗੁਲਸ਼ਨ ਤੇ ਬਲਕਾਰ ਅਣਖੀਲੇ ਦਾ ਅਖਾੜਾ ਹੋਵੇਗਾ। ਉੱਨੀ ਫਰਵਰੀ ਘੱਗਾ ਦੀ ਹੈ। ਵਿੱਟੀ ਘੱਗੇ ਹੋਰੀ ਆਸਟ੍ਰੇਲੀਆ ਤੋਂ ਸੱਦੇ ਲਾ ਰਹੇ ਹੈ। ਇੱਕ ਫਰਵਰੀ ਸਿਹਾਲ ਦਾ ਕਬੱਡੀ ਕੱਪ, ਤਿੰਨ ਤਰੀਕ ਹੈ ਜਿਹੜੀ ਉਹ ਕੁਮਾਰ ਮਾਜਰਾ ਦੇ ਕਬੱਡੀ ਕੱਪ ਦੀ ਹੈ। ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ ਹੋਰਾਂ ਦੇ, ਰੁਪਿੰਦਰ ਜਲਾਲ ਹੋਰਾਂ ਦੇ ਸੱਦੇ ਹੈ। ਸੋਨਾਲੀਕਾ ਟਰੈਕਟਰ ਦਿੱਤੇ ਜਾਣਗੇ ਬੈਸਟ ਜਾਫੀ ਨੂੰ। ਕੁਮਾਰ ਮਾਜਰਾ ਦੇ ਵਿੱਚ ਦੋ ਤਰੀਕ ਭਲਾਣੇ ਦਾ ਕਬੱਡੀ ਕੱਪ ਹੋਣਾ ਹੈ। ਔਰ।